ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਚਾਰ ਤਾਜ਼ੇ ਸੂਈਆਂ ਵੀ ਆ ਤੇ ਇੱਕ ਤਿਆਰੀ ਦੇ ਵਿੱਚ ਤੇ ਇੱਕ ਤੋਕੜ ਗੱਭਣ, ਛੇ ਨਗ ਦਿਖਾਵਾਂਗੇ। ਡਿਟੇਲ ਵੀਰ ਤੋਂ ਪੁੱਛਦੇ ਹਾਂ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਂ ਢਿੱਲੋਂ ਸੋਨੂ ਆ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਹੈਗਾ ਛਿਆਸੀ ਨੌ ਸੌ ਨੱਬੇ ਉਨਾਨਵੇਂ ਸੱਤ ਸੌ ਅਠਾਈ।
ਛਿਆਸੀ ਨੌ ਸੌ ਨੱਬੇ ਉਨਾਨਵੇਂ ਸੱਤ ਸੌ ਅਠਾਈ।
ਉਨਾਨਵੇਂ ਸੱਤ ਸੌ ਅਠਾਈ।
ਚਾਰ ਕੁ ਦਿਨ ਪਹਿਲਾਂ ਆਪਾਂ ਵੀਡੀਓ ਪਾਈ ਸੀ ਪਰਸੋਂ ਦੀ, ਵਧੀਆ ਵੇਚ ਗਏ ਸੀ।
ਮੈਂ ਕਹਿੰਦਾ ਸਵਾਦ ਲਿਆ ਤਾਂ ਢਿੱਲੋਂ ਯਾਰ, ਵੀਡੀਓ ਪਾ ਕੇ ਗਿਆ ਹੈਗਾ, ਘੰਟੇ ਦੇ ਅੰਦਰ ਅੰਦਰ ਹੀ ਆਪਣਾ ਸਾਰਾ ਮਾਲ ਹੀ ਵਿਕ ਗਿਆ, ਸਾਰਾ ਵਿਕ ਗਿਆ।
ਠੀਕ ਹੈ, ਸਾਰਾ ਮਾਲ ਵੇਚ ਗਿਆ। ਅੱਜ ਆਪਾਂ ਦਿਖਾਉਣਾ ਛੇ ਨਗ ਹਨਾ?
ਛੇ ਨਗ ਵੀ
ਠੀਕ ਹੈ, ਪਹਿਲਾ ਨੰਬਰ ਜਿਹੜੀ ਕਾਲੇ ਰੰਗ ਦੀ ਵੈੜ ਦੇਖੀ ਜਾਂਦੇ, ਕਿਹੜਾ ਸੂਆ ਸੂਈ ਹੈ ਤੇ ਕਿੰਨੇ ਦਿਨ ਹੋ ਗਏ?
ਢਿੱਲੋਂ ਆਪਾਂ ਨਾ ਗੱਭਣ ਲਈ ਸੀ ਪਰਸੋਂ ਰਾਤ, ਕੱਲ ਮਾਲਕਾਂ ਦੇ ਘਰੇ ਸੂਪੀ ਰਾਤ, ਜੇਰ ਜੂਰ ਉੱਥੇ ਪੈ ਗਈ ਤੇ ਬੱਸੇ ਨੂੰ ਜਨਮ ਦਿੱਤਾ ਇਹਨੇ।
ਠੀਕ ਹੈ, ਠੀਕ ਹੈ, ਠੀਕ ਹੈ।
ਸਾਹੀਵਾਲ ਕਹਿ ਸਕਦੇ ਆ, ਚਾਹੇ ਤੂੰ ਕ੍ਰੋਸ ਲਾ ਲਾ, ਠੀਕ ਹੈ।
ਹਲਕਾ ਜਿਹਾ ਲਾ ਸਕਦੇ ਹਾਂ।
ਹਲਕਾ ਜਿਹਾ ਸੀਲ ਠੂਲ ਬਹੁਤ ਆ ਬਈ, ਐਂ ਵਜ੍ਹਾ ਥੱਲੇ ਕੋਈ ਚੱਕਰ ਹੀ ਨਹੀਂ।
ਠੀਕ ਹੈ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ।
ਸਾਹੀਵਾਲ ਲੱਤਾਂ ਮਾ ਮੈਂ ਕਿਹਾ ਸਵਾਲ ਹੀ ਨਹੀਂ ਪੈਦਾ ਹੁੰਦਾ ਲੱਤਾਂ ਦਾ।
ਧਾਰਾ ਧੂਰਾ ਓਕੇ।
ਧਾਰਾਂ ਇੱਕ ਨੰਬਰਾਂ ਚ ਬਾਈ ਬਈ।
ਫਿਰ ਉਹ ਠੰਡੀ ਸੀਲ ਦੇਖੋ ਤੇ ਧਾਰਾ ਧੂਰਾ ਵੀ ਬਿਲਕੁਲ ਇਹਦੀ ਇੱਕ ਨੰਬਰ ਆ ਜਮਾ, ਦੇਖ ਸਕਦੇ ਹੋ। ਕੋਈ ਬੱਚਾ ਨਹੀਂ ਲਾਇਆ, ਕੋਈ ਨਿਆਣਾ ਨਹੀਂ ਪਾਇਆ, ਬਸ ਇਦਾਂ ਹੀ ਵੇ।
ਮੈਂ ਕਿਹਾ ਯਾਰ ਚਲੋ ਸਵਾਦ ਹੀ ਨਹੀਂ ਯਾਰ, ਲੋੜ ਹੀ ਨਹੀਂ ਹੈਗੀ।
ਕਿੰਨਾ ਕੁ ਦੁੱਧ ਚੋਇਆ ਸਵੇਰੇ ਆਪਾਂ ਇਹਦਾ?
ਆਪਾਂ ਝੂਠ ਨਹੀਂ ਮਾਰਨਾ ਬਈ, ਤੜਕੇ ਚੜਾ ਕੇ ਲਿਆਇਆ, ਤਿੰਨ ਕੁ ਕਿਲੋ ਬੋਲਾ ਕੱਢਿਆ ਉੱਥੇ। ਐਵੇਂ ਕਹਿੰਦਾ ਪੰਜ ਕਿਲੋ ਕੱਢਿਆ, ਸੱਤ ਕਿਲੋ ਤੇ ਫਾਇਦਾ ਕੋਈ।
ਮਾਲਕਾਂ ਦੇ ਘਰੇ ਬਸ ਉੱਥੇ। ਠੀਕ, ਉੱਥੇ ਚੋ ਕੇ ਲਿਆਂਦੀ ਆਪਾਂ,
ਹਾਂ, ਉੱਥੇ ਤਿੰਨ ਕਿਲੋ ਆਪਾਂ ਪਾਸ ਕਰਕੇ ਚੜਾ ਲਿਆਈ ਸੀ।
ਹਾਲੇ ਬੌਲੇ ਦੇ ਵਿੱਚ ਹੀ ਆ।
ਹਜੇ ਤਾਂ ਬੋਲਾ ਹੀ ਆ, ਰਾਤ ਹੀ ਸੂਈ ਆ ਬਈ।
ਮੰਨ ਕੇ ਚੱਲੀਏ ਅੰਦਾਜ਼ਾ ਕਿੰਨਾ ਦੁੱਧ ਦੇ ਦੂਗੀ?
ਦੁੱਧ ਢਿੱਲੋਂ ਐਵੇਂ ਉਹ ਤਾਂ ਮਾਲਕ ਤਾਂ ਕਹਿੰਦੇ ਵੀ ਆਪਾਂ ਅਠਾਰਾਂ ਕਿਲੋ ਚੋਇਆ ਪਿਆ, ਯਾਨੀ ਕਿ ਸਤਾਰਾਂ ਅਠਾਰਾਂ ਕਿਲੋ ਕੋਈ ਮੰਨ ਕੇ ਲੈ ਜੇ, ਜੇ ਭਾਵੇਂ ਅਗਲੇ ਨੂੰ ਵੀਹ ਬਾਈ ਕਿਲੋ ਦੇ ਦੇ।
ਠੀਕ ਹੈ, ਬਾਕੀ ਖੜੀ ਗਾਲਾਂ ਕਰਦੇ, ਕੋਈ ਚੱਕਰ ਹੀ ਨਹੀਂ ਹਨਾ।
ਹਾਂ ਹਾਂ ਢਿੱਲੋਂ, ਮੈਂ ਕਿਹਾ ਸਵਾਲ ਨਹੀਂ।
ਸੋ ਵੀਰੋ ਜਿਵੇਂ ਗਰਮੀ ਆ ਗਈ, ਜਿਵੇਂ ਆਹ ਦਰਖਤ ਸਾਂਗਿਆਂ ਦੀ ਨਾ ਜਮਾ, ਇਹ ਥੱਲੇ ਬੰਨ ਲਿਓ ਭਾਵੇਂ, ਗਰਮੀ ਨਹੀਂ ਇਹਨੇ ਮੰਨਣੀ। ਤੇ ਬਾਈ ਭਾਅ ਕੀ ਇਹਦਾ ਹੋਊਗਾ?
ਭਾਅ ਢਿੱਲੋਂ ਇਹਦਾ ਜਾਇਜ਼ ਹੀ ਕਰਨਾ ਜਮਾ, ਬਸ ਪਚਵੰਜਾ ਹਜ਼ਾਰ ਦੀ ਵੈੜ ਦੇ ਦਾਂਗੇ।
ਠੀਕ ਹੈ, ਹੁਣ ਤੇ ਕਰਾਂਗੇ ਪਚਵੰਜਾ ਹਜ਼ਾਰ ਦੀ।
ਐਵੇਂ ਸੱਠ ਪੈਂਹਠ ਕਹਿੰਦੇ ਕੀ ਫਾਇਦਾ, ਵੈੜ ਤਾਂ ਸੱਠ ਬਾਹਠ ਹਜ਼ਾਰ ਦੀ ਆ, ਪਰ ਆਪਾਂ ਜਮਾ ਨਾਰਮਲ ਭਾਈ ਕਰਨੀ,
ਠੀਕ ਹੈ, ਸੋ ਪਚਵੰਜਾ ਹਜ਼ਾਰ ਛੋੜ ਲੈਣ ਦੇਣੀ ਹੈ, ਕਹਿੰਦਾ ਮਾੜਾ ਮੋਟਾ ਛੋੜ ਸੱਪਾ ਹੀ ਹੋਊ ਵਿੱਚੋਂ ਇਹਦੇ।
ਬਸ ਲੈਣ ਦੇਣੀ। ਹਾਂ, ਛੋਟ ਛੱਪਾ ਹੀ।
ਠੀਕ ਹੈ, ਤੇ ਪਚਵੰਜਾ ਹਜ਼ਾਰ ਭਾਅ ਮੰਗਣ ਨੂੰ ਪੈਂਹਠ ਮੰਗ ਕੇ ਕਹਿੰਦੇ ਸੱਠ ਦੀ ਦੇ ਦਾਂਗੇ।
ਬਾਕੀ ਥਣ ਦੇਖ ਢਿੱਲੋਂ ਕਿੰਨਾ ਸੋਹਣਾ ਲੱਗਿਆ,
ਸੋ ਥਣ ਦੇਖੋ ਕਿਆ ਬਾਤ ਆ, ਪੂਰਾ ਸੋਹਣਾ ਮੋਟਾ ਥਣ ਲੱਗਿਆ ਵਾ, ਗਾਜਰ ਵਰਗਾ। ਬੱਚਾ ਮੇਲ ਕਾਫ ਆ, ਬੱਚਾ ਵਿਸੇ ਸੂਈ ਸਵਾਈ ਤੇ ਜੇਰ ਜਪਾ ਡਾਨਾ ਜਮਾ ਹਨਾ।
ਵੀਡੀਓ ਬਣਾਈ ਹੈ ਜੀ ਢਿੱਲੋਂ ਆਪਣੀ।
ਠੀਕ ਹੈ, ਸੋ ਸੂਈ ਸਵਾਈ ਹੈ ਜਮਾ। ਸੋ ਦੇਖੋ ਥਣ ਥਣ ਲੇਵਾ ਬਹੁਤ ਚੰਗਾ, ਸਾਫ ਸੁਥਰਾ, ਜਿੰਦ ਜਾਨ ਵਾਲੀ ਵਹਿੜ ਆ, ਸੂਈ ਸਵਾਈ ਆ, ਦੂਜਾ ਸੂਆ ਸੂਈ ਸਵਾਈ ਜਮਾ।
ਮੂੰਹ ਤੋਂ ਚਾਰ ਦੰਦ ਢਿੱਲੋਂ
ਠੀਕ ਹੈ, ਪਚਵੰਜਾ ਹਜ਼ਾਰ ਰੁਪਏ ਹੈਗੀ ਇਹਦੀ ਕੀਮਤ। ਤੇ ਦੂਜੇ ਨੰਬਰ ਆਪਣੀ ਜਰਸੀ ਦੇਖੀ ਜਾਂਦੇ ਆ।
ਦਾ ਜਰਸੀਆਂ ਦੋਨੇ ਇੱਕੇ ਘਰੋਂ ਲਈਆਂ ਨਾ। ਚਲੋ ਆਪਾਂ ਆ ਵੀ ਸੂਈ ਵੀ ਆ ਕੱਲ ਸੁਬਾਹ ਦੀ, ਕੱਲ ਸੁਬਾਹ ਦੀ ਵੀ ਉਹ ਸੂਈ ਵੀ ਆ।
ਠੀਕ ਹੈ,
ਮੰਨ ਕੇ ਚੱਲ ਕੱਲ ਸੁਬਾਹ ਦੀ ਸੂਈ ਥੱਲੇ ਥੱਲੇ ਬਾਰਾਂ ਕਿਲੋ ਬੋਲਾ ਹੋਊਗਾ।
ਛੇ ਕਿਲੋ ਟਾਈਮ ਦਾ।
ਹਾਂ, ਛੇ ਕਿਲੋ ਟਾਈਮ ਦਾ ਕੱਲ ਹੀ ਸੂਈ ਆ ਤੜਕੇ ਸੁਬਾਹ ਇਹ ਬਈ।
ਇਹਦਾ ਭਾਅ ਕੀ ਆ?
ਇਹਦਾ ਭਾਅ ਬਸ ਲੈਣ ਦੇਣੀ ਪਚਵੰਜਾ ਹਜ਼ਾਰ,
ਠੀਕ ਹੈ, ਪਾ ਦੂ ਵੀਹ ਦੇ ਆਟੇ ਕੱਟੇ ਕਿ ਨਹੀਂ ਪਾਉਂਦੇ?
ਆਪਾਂ ਵੀਹ ਨਹੀਂ ਕਹਿੰਦੇ, ਸਤਾਰਾਂ ਅਠਾਰਾਂ ਮੰਨ ਕੇ ਲੈ ਜੀ, ਦੇ ਭਾਵੇਂ ਅਗਲੇ ਨੂੰ ਵੀਹ ਕਿਲੋ ਦੇ ਦੇ,
ਠੀਕ ਹੈ, ਤੋਰੀ ਬਾਹਰ ਨੂੰ। ਇਹਦੀ ਕੀਮਤ ਦੀ ਪਚਵੰਜਾ ਹਜ਼ਾਰ ਹਨਾ।
ਬਸ ਪਚਵੰਜਾ ਫਿਕਸ ਰੇਟ ਹੀ ਹੈ ਜਮਾ।
ਸੋ ਪਚਵੰਜਾ ਹਜ਼ਾਰ ਹੀ ਇਹਦੀ ਕੀਮਤ ਆ।
ਜਿੰਦ ਜਾਨ ਬੈੜ ਦੀ ਬਹੁਤ ਆ, ਦੂਜਾ ਸੂਆ ਕੱਲ੍ਹ ਲੱਗਦੀ ਨਹੀਂ।
ਬਾਕੀ ਇੱਧਰਲੀ ਜਰਸੀ ਆ, ਹਿਮਾਚਲ ਵਾਲੀ
ਜਿੰਦ ਜਾਨ ਬਹੁਤ ਆ, ਬਾਡੀ weight ਬਹੁਤ ਆ ਬੈੜ ਦੇ ਉੱਪਰ, ਇਹ ਨਹੀਂ ਗੱਲ ਵੀ ਲਿੱਸੀ ਨਾਵੇਂ ਕਿਸੇ ਪਾਸੇ। ਸੋ ਦੇਖੋ ਮੂੰਹ ਮੱਥਾ ਸਾਫ ਸੁਥਰੀ।
ਬਾਕੀ ਖਾਣੀ ਬਹੁਤ ਚੰਗਾ ਢਿੱਲੋਂ। ਬਾਕੀ ਹੁਣ ਆਪਾਂ ਜਿਹੜਾ ਵੀਡੀਓ ਬਣਾਈ ਨਾ ਟਾਈਮ ਦੱਸ ਦੇ ਬਾਈਆਂ ਨੂੰ ਕਿੰਨਾ।
ਵੀਡੀਓ ਆਪਾਂ ਬਣਾਉਂਦੇ ਆ, ਮੈਂ ਨਾ ਦਸ ਕੁ ਵਜੇ ਕੋਲ ਦਸ ਵੱਜ ਕੇ ਚਾਲੀ ਮਿੰਟ ਹੋ ਗਏ, ਉਨਤਾਲੀ ਮਿੰਟ।
ਹਾਂ, ਹੁਣ ਚੋਈਆਂ ਹੋਣਾ ਇਹ ਬੜਾ ਸਾਰਾ। ਹਾਂ,
ਸੋ ਦੇਖੋ ਜਿੰਦ ਜਾਨ ਬਹੁਤ ਆ, ਪਚਵੰਜਾ ਹਜ਼ਾਰ ਕੀਮਤ ਆ, ਸੋਲਾਂ ਸਤਾਰਾਂ ਸੋਲਾਂ ਸਤਾਰਾਂ ਇੰਨਾ ਦੁੱਧ ਇਹਨੇ ਦੇ ਦੇਣਾ। ਥਣ ਹਵਾਨੇ ਦੀ ਸਾਫ ਆ, ਜੋ ਥਣ ਦੇਖੋ ਚਾਰੇ ਨਿਕਲਵੇਂ।
ਮੈਂ ਕਿਹਾ ਪੂਰੀ ਢਿੱਲੋਂ ਕੋਈ ਗਰੰਟੀ ਹੋਊਗੀ ਆਪਣੀ, ਹੋਰ ਦੱਸ।
ਠੀਕ ਆ, ਮੁੱਠੀ ਵਾਲਾ ਥਣ ਹਨਾ।
ਹਾਂ ਹਾਂ,
ਤੇ ਤੀਜਾ ਨੰਬਰ ਜਰਸੀ ਦੇਖਿਆ ਨਾ ਜਿਹੜੀ।
ਇਹ ਵੀ ਇੱਧਰਲੀ ਜਰਸੀ ਆ ਢਿੱਲੋਂ, ਕੱਲ ਸੁਬਾਹ ਹੀ ਇਹ ਸੂਈ ਆ।
ਠੀਕ ਆ, ਬੱਚਾ ਕੀ ਹੈ ਵੀ?
ਬੱਚਾ ਨਾ ਚਾਰਾਂ ਦੇ ਮਗਰੀ ਬੱਸੇ ਆ, ਕਿਸੇ ਵਾਰ ਬੱਸੀ ਨਹੀਂ ਹੈਗੀ।
ਠੀਕ ਆ, ਬੱਚੇ ਹੀ ਆ।
ਪਲੂਣ ਆ ਗਈ, ਮੂੰਹ ਤੋਂ ਦੋ ਦੰਦ ਆ।
ਦੁੱਧ ਕਿੰਨਾ ਹੋਊ,
ਦੁੱਧ ਹੁਣ ਦਸ ਕਿਲੋ ਬੋਲਾ ਕੱਲ ਦੀ ਸੁਬਾਹ ਹੀ ਸੂਈ ਥੱਲੇ।
ਕਿੰਨਾ ਕੁ ਪਾ ਦੂਗੀ?
ਦੁੱਧ ਮੰਨ ਕੇ ਚੱਲ ਦੇ ਦੂਗੀ ਢਿੱਲੋਂ ਪੰਦਰਾਂ ਸੋਲਾਂ ਕਿਲੋ,
ਮੰਨ ਲਈਏ ਪੰਦਰਾਂ ਵਾਲੀ ਹੈਗੀ ਆ, ਚੌਦਾਂ ਪੰਦਰਾਂ ਵਾਲੀ।
ਪੰਦਰਾਂ ਵਾਲੀ ਹੈਗੀ ਆ।
ਠੀਕ ਹੈ। ਸੋ ਲੇਵਾ ਦੇਖੋ।
ਇਹਦਾ ਥੋੜਾ ਇਹ ਥੋੜਾ ਜਿਹਾ ਮੇਰੀ ਗਲਤੀ ਹੋ ਗਈ ਆ, ਉਹਦੇ ਭਲ ਵੱਧ ਸੀਗੀ, ਮੈਂ ਟੀਕਾ ਲਵਾਤਾ, ਥਣ ਜੀ ਨਹੀਂ ਦਿੰਦੇ ਸੀਗੇ, ਉਹਦੇ ਨਾਲ ਲੇਵਾ ਜਿਹਾ ਚੱਕ ਗਈ ਸਾਰਾ ਭਲ ਜੀ, ਭਲ ਜਾਣੀ ਕਿ ਸਾਰੀ ਚੱਕ ਗਈ।
ਠੀਕ ਹੈ, ਠੀਕ ਹੈ, ਥੋੜਾ ਪੈ ਜਾਂਦਾ। ਠੀਕ ਹੈ।
ਹਾਂ ਹਾਂ,
ਸੋ ਦੇਖੋ ਲੇਵਾ ਸਾਫ ਸੁਥਰਾ, ਦੁੱਧ ਚੌਦਾਂ ਪੰਦਰਾਂ ਚੌਦਾਂ ਦੇ ਦੂ। ਇਹਦੀ ਕੀਮਤ ਕੀ ਰੱਖੀ ਆਪਾਂ?
ਪਚਵੰਜਾ ਹਜ਼ਾਰ।
ਪਚਵੰਜਾ ਹਜ਼ਾਰ ਹੀ ਇਹਦੀ ਹੈ।
ਹਾਂ, ਪਚਵੰਜਾ ਹਜ਼ਾਰ ਹੀ
ਸੋ ਦੇਖੋ ਜਰਸੀ ਚੰਗੀ ਹੈ, ਜਿੰਦ ਜਾਨ ਬਹੁਤ ਆ ਬੈੜ ਦੇ ਵਿੱਚ,
ਜਿੰਦ ਜਾਣਾ। ਬਾਕੀ ਢਿੱਲੋਂ ਐ ਨਹੀਂਗਾ ਵੀ ਇੱਕ ਕਹਿਣ ਵਾਲਾ ਦੁੱਧ ਆ, ਦਸ ਕਿਲੋ ਬੋਲਾ ਹਾਜ਼ਰ ਆ ਕੱਲ ਦੀ ਸੁਬਾਹ ਹੀ ਸੂਈ ਥੱਲੇ।
ਪੰਜ ਕਿਲੋ ਟਾਈਮ ਦਾ।
ਹਾਂ, ਪੰਜ ਕਿਲੋ ਟਾਈਮ ਦਾ,
ਸੋ ਜਿੰਦ ਜਾਨ ਵਧੀਆ ਬੱਚੀ ਦੇ ਤੇ ਸੂਈ ਸਵਾਈ ਆ ਜਮਾ, ਮੂੰਹ ਹੋ ਦੋ ਦੰਦ ਬਿਲਕੁਲ, ਜਿੰਦ ਜਾਨ ਬਹੁਤ ਆ, ਬੋਡੀ weight ਤੇ ਬਾਕੀ ਥਣ ਦੇਖੋ ਗੁਲਾਬੀ ਗੁਲਾਬੀ ਬਿਲਕੁਲ, ਬੱਚਾ ਮੇਲ ਕਾਫ ਆ, ਸੂਈ ਸਵਾਈ ਆ, ਲੇਵੇ ਦੀ ਪੂਰੀ ਸਾਫ ਸੁਥਰੀ ਸੀਗੀ।
ਮੂੰਹ ਤੋਂ ਦੋ ਦੰਦ।
ਤੀਜੇ ਨੰਬਰ ਜਰਸੀ।
ਤਾਂ ਹੀ ਨਹੀਂ ਵੀ ਜਿਹੜਾ ਪਲੂਣ ਉਹ ਕਰਦੀਆਂ ਉਹ ਜਿਹਾ ਸਿਸਟਮ ਨਹੀਂ ਹੈਗਾ ਜਮਾਂ, ਤਾਂ ਹੀ ਬਹਿ ਬਹਿ ਬਈ।
ਠੀਕ ਹੈ, ਜਿਵੇਂ ਮਰਜ਼ੀ ਬਹਿ ਜਾਓ ਹਨਾ। ਤੇ ਧਾਰਾ ਧੂਰਾ ਜਮਾ ਓਕੇ ਆ, ਬਸ ਠੀਕ ਆ। ਸੋ ਦੇਖੋ ਧਾਰਾ ਧੂਰਾ ਓਕੇ ਆ। ਤੇ ਅੱਗੇ ਜਿਹੜੀ ਆਪਾਂ ਦੇਖੀਏ ਨਾ ਚੌਥੇ ਨੰਬਰ ਤੇ,
ਪਲੂਣ ਸੂਈ ਆ ਢਿੱਲੋਂ, ਕੱਲ ਸੁਬਾਹ ਹੀ ਇਹ ਸੂਈ ਆ ਬਾਈ, ਪੰਦਰਾਂ ਕਿਲੋ ਬੋਲਾ ਹਾਜ਼ਰ ਆ ਹੁਣ ਕੱਲ ਦੀ ਸੁਬਾਹ ਸੂਈ, ਜਿਹੜਾ ਮਰਜੀ ਦੋ ਟਾਈਮ ਪੰਦਰਾਂ ਕਿਲੋ ਬੋਲਾ ਹਾਜ਼ਰ ਆ, ਮੂੰਹ ਤੋਂ ਚਾਰ ਦੰਦ ਦਾ ਪਲੂਣ ਹੀ ਇਹ ਹੈਗੀ।
ਠੀਕ ਹੈ, ਪੰਦਰਾਂ ਕਿਲੋ ਬੋਲਾ ਹਾਜ਼ਰ, ਫਿਰ ਤਾਂ ਲੰਘ ਜੋ ਵੀਹ ਦੇ ਲਵੇ ਲਾਉਣੇ ਇਹ।
ਅਠਾਰਾਂ ਉੱਨੀ ਹੱਸ ਕੇ ਦੂ, ਚਾਹੇ ਵੀਹ ਮੰਨ ਕੇ ਲੈ ਜੀ ਕੋਈ, ਅਠਾਰਾਂ ਉੱਨੀ ਤਾਂ ਮੌਜ ਨਾਲ ਦੂ।
ਠੀਕ ਹੈ, ਇਹਦੀ ਇਹਦੀ ਕੀਮਤ ਕੀ ਆ?
ਇਹਦੀ ਕੀਮਤ ਹੈ ਕਿ ਢਿੱਲੋਂ ਬਾਹਠ ਹਜ਼ਾਰ।
ਠੀਕ ਹੈ, ਚੌਥੇ ਨੰਬਰ ਵਾਲੀ ਦੀ ਬਾਹਠ ਹਜ਼ਾਰ ਰੁਪਏ ਕੀਮਤ ਆ ਤੇ ਇੱਕ ਅੱਧਾ ਦਿਨ ਹੀ ਹੋ ਗਿਆ ਇਹਨੂੰ ਸੂਈ ਨੂੰ ਹਨਾ।
ਕੱਲ ਹੀ ਸੁਬਾਹ ਹੀ ਸੂਈਆਂ ਹੋਊਗਾ ਵੀ ਸਾਰੀਆਂ,
ਕੱਲ ਸੁਬਾਹ ਮੂੰਹੋਂ ਦੋ ਦੰਦ ਹਨਾ।
ਮੂੰਹੋਂ ਚਾਰ ਦੰਦ,
ਸੋ ਮੂੰਹੋਂ ਚਾਰ ਦੰਦ, ਜਿੰਦ ਜਾਨ ਬਹੁਤ ਆ, ਬਾਹਠ ਹਜ਼ਾਰ ਰੁਪਏ ਕੀਮਤ ਆ ਤੇ ਪੰਦਰਾਂ ਤੋਂ ਚੌਦਾਂ ਲੀਟਰ ਦੇ ਵਿੱਚ ਵਿੱਚ ਬੋਲਾ ਇਹਦੇ ਥੱਲੇ ਇਸ ਵਕਤ ਹਾਜ਼ਰ ਆ ਚੋਣ ਦਾ ਜੋ।
ਜਿਹੜਾ ਮਰਜੀ ਕੰਡਾ ਮਾਰ ਕੇ ਲਿਜਾ ਸਕਦਾ, ਚੌਦਾਂ ਪੰਦਰਾਂ ਕਿਲੋ ਹਾਜ਼ਰ।
ਠੀਕ ਹੈ। ਸੋ ਦੇਖੋ ਜਿੰਦ ਜਾਨ ਬਹੁਤ ਆ, ਰਾਜੀ ਪਲੀ ਵੀ ਤੇ ਬਾਕੀ ਲੇਵਾ ਦੇਖੋ ਬਿਲਕੁਲ ਕੰਪੈਕਟ ਦਾ, ਕੋਈ ਲੇਵਾ ਨਹੀਂ ਤੋੜਦੀ ਇਹ ਤੇ ਪੂਰੀ ਸਾਫ ਸੁਥਰੀ ਸੂਈ ਸਵਾਈ ਤੇ ਜੇਰ ਵਗੈਰਾ ਡਨ ਆ ਜਮਾਂ ਜੀ।
ਜੇ ਰੋਕ ਕੇ ਬਾਈ ਵੀਡੀਓ ਬਣੀ ਐ ਸਾਰੀਆਂ ਗਾਈਆਂ ਦੀ।
ਠੀਕ ਹੈ। ਅੱਗੇ ਆਪਾਂ ਗੱਲ ਕਰਦੇ ਹਾਂ ਪੰਜਵੇਂ ਨੰਬਰ ਜਿਹੜੀ ਕ੍ਰਾਸ ਬੈਠ ਹੁੰਦੀ ਆ।
ਬੈੜ ਤਾਂ ਢਿੱਲੋਂ ਬਾਹਲੀ ਬਰੀਡ ਵਾਲੀ ਆ ਇਹ, ਬੈੜ ਨਾ ਟੂਈ ਚੱਕੂਗੀ, ਸਪਰਿੰਗ ਰੋਲ ਵਾਲੀਆਂ ਹੁੰਦੀਆਂ ਬੱਸੀਆਂ।
ਠੀਕ ਹੈ, ਠੀਕ ਹੈ,
ਤੇ ਮੰਨ ਕੇ ਚੱਲ ਦੁੱਧ ਦਿੱਤਾ ਨੇ ਪਲੂਣ ਨੇ ਸਤਾਰਾਂ ਅਠਾਰਾਂ ਕਿਲੋ।
ਠੀਕ ਹੈ। ਕਿਹ ਦਿਨ ਲੈਂਦੀ ਆ ਜੇ?
ਹਾਂ, ਹਜੇ ਦਿਨ ਢਿੱਲੋਂ ਦੇ ਦਸ ਬਾਰਾਂ ਦਿਨ ਪਏ ਆ,
ਦਸ ਬਾਰਾਂ ਦਿਨ ਸੂਣ ਚ ਬਾਕੀ, ਸਤਾਰਾਂ ਅਠਾਰਾਂ ਕਿਲੋ ਪਾਇਆ ਦੁੱਧ ਇਹਨੇ।
ਪਲੂਣ ਨੇ ਦਿੱਤਾ ਬਾਈ।
ਇਹਦਾ ਭਾਅ ਕੀ ਹੋਊਗਾ?
ਇਹਦਾ ਭਾਅ ਬਸ ਲੈਣ ਦੇ ਲਈ ਬਵੰਜਾ ਹਜ਼ਾਰ ਬਸ ਲੈਣ।
ਇਹਦਾ ਭਾਅ ਬਵੰਜਾ ਹਜ਼ਾਰ ਰੁਪਇਆ। ਮਾੜੀ ਜਿਹੀ ਢੂਹੀ ਚੱਕਦੀ ਹੈ ਹਨਾ।
ਹਾਂ, ਇਹ ਬਰੀਡ ਹੀ ਇਹੋ ਜਿਹੀ ਹੈ ਢਿੱਲੋਂ।
ਠੀਕ ਹੈ। ਸੋ ਲੇਵਾ ਲੂਵਾ ਦੇਖੋ ਸੋਹਣਾ, ਦਸ ਕੁ ਦਿਨ ਇਹਨੇ ਅਜੇ ਸੂਣ ਦੇ ਵਿੱਚ ਲੈ ਜਾਣੇ ਆ। ਬਵੰਜਾ ਹਜ਼ਾਰ ਰੁਪਇਆ ਸਿਰਫ
ਬਾਕੀ ਢਿੱਲੋਂ ਆ ਬੂਥੀ ਦੇਖ ਯਾਰ, ਕਿੱਥੇ ਇੱਕ ਨੂੰ ਕਾਹਨੂੰ ਲੱਗਦੀ ਇਹ ਜੀ ਬੂਥੀ, ਬੋਦਾ ਬਾਟਾ ਕੰਨ ਖੁੱਲਾ ਜਮਾ।
ਜਾਇਜ਼। ਬਾਕੀ ਸਾਈਜ਼ ਵੀ ਠੀਕ ਆ ਵਧੀਆ ਹਨਾ।
ਪੂਰੀ ਪਿਓਰ ਵੱਸੀ ਆ,
ਸੋ ਪੂਰੀ ਬਰੀਡ ਦੇ ਵਿੱਚ ਆ ਬੱਸੀ ਜਮਾ, ਤੇ ਬਵੰਜਾ ਹਜ਼ਾਰ ਰੁਪਏ ਕੀਮਤ ਲੈ ਚੱਲ ਇਹਨੂੰ, ਤੇ ਦਸ ਦਿਨ ਸੂਣ ਚ ਬਾਕੀ ਆ।
ਬਸ ਲੈਣ ਦੇਣ ਹੀ ਆ ਬਈ, ਬਸ ਉਹ ਛੋਟੀ ਹੋਊ ਮਾੜੀ ਮੋਟੀ।
ਠੀਕ ਹੈ। ਸੋ ਦੇਖੋ ਲੇਵਾ ਲੂਵਾ ਚੰਗਾ, ਕੰਪੈਕਟ ਅਡਰ ਰੱਖਣਾ ਨੇ, ਲੇਵਾ ਨਹੀਂ ਤੋੜਨਾ ਜਮਾ, ਤੇ ਬਾਕੀ ਤੋਰਾ ਵਗੈਰਾ ਓਕੇ ਆ ਬਿਲਕੁਲ। ਪੰਜਵੇਂ ਨੰਬਰ ਤੇ ਆ ਗਈ ਗੱਬਣ ਵੈੜ, ਸੂਣ ਦੇ ਵਿੱਚ ਦਸ ਦਿਨ ਬਾਕੀ, ਕੀਮਤ ਹੈਗੀ ਸਿਰਫ ਇਹਦੀ ਬਵੰਜਾ ਹਜ਼ਾਰ ਰੁਪਈਆ। ਤੇ ਅੱਗੇ ਗੱਲ ਕਰਦੇ ਹਾਂ ਆਪਾਂ ਛੇਵੇਂ ਨੰਬਰ ਤੇ ਤੋਕੜ ਗੱਬਣ। ਇਹ
ਇਹ ਲੋ ਦੁੱਧ ਦਿੰਦੀ ਸੀ ਪੰਜ ਛੇ ਕਿਲੋ, ਆਪਣੇ ਕੋਲ ਆਈ ਹੋਵੇ ਚਾਰ ਪੰਜ ਕੁ ਦਿਨ ਇਹਨੂੰ ਉਦੋਂ ਆਪਾਂ ਛੱਡਤੀ, ਕਿਉਂਕਿ ਸੱਤਵਾਂ ਮਹੀਨੇ ਨੂੰ ਵੀ ਲੱਗ ਗਿਆ।
ਠੀਕ ਹੈ ਦੁੱਧ, ਠੀਕ ਹੈ,
ਜੇ ਕੋਈ ਮੇਰਾ ਵੀਰ ਚੰਗਾ ਸਾਂਭਣ ਵਾਲਾ ਹੋਵੇ, ਕਿਉਂਕਿ ਆਈ ਉਹੋ ਜਿਹੇ ਘਰੋਂ ਆ, ਜੇ ਮੂਹਰੇ ਮੰਨ ਕੇ ਤਿਆਰ ਕਰ, ਤੈਨੂੰ ਪਤਾ ਢੂਈ ਟੱਚ ਕਰਕੇ ਮੁੜਦੀ ਆ।
ਠੀਕ ਹੈ, ਠੀਕ ਹੈ।
ਉਦੋਂ ਬੈੜ ਹੈਗੀ ਲੱਖ ਰੁਪਏ ਦੀ, ਅੱਜ ਇਹਦਾ ਮੁੱਲ ਜਿਹੜਾ ਲੈਣ ਦੇਣਾ ਸਿਰਫ ਬਿਆਲੀ ਹਜ਼ਾਰ।
ਸੱਤ ਮਹੀਨੇ ਗੱਭਣ ਚੈੱਕ ਬਸ।
ਚੈੱਕ ਪਾਸ ਆਪਦੀ ਅਗਲਾ ਕਰਾ ਕੇ ਲਿਆ ਸਕਦਾ, ਥਣਾਂ ਦੀ ਗਾਰੰਟੀ, ਕੋਈ ਥਣ ਘੱਟ ਵੱਧ ਹੋਵੇ ਆਪਾਂ ਜ਼ਿੰਮੇਵਾਰੀ, ਕਿਉਂਕਿ ਹੁਣ ਪਾਸ ਹੁੰਦੀ ਹੈ।
ਠੀਕ ਹੈ, ਤੇ ਡਾਕਟਰ ਦਾ ਨਾਲ ਲੈ ਕੇ ਆਵੇ।
ਹਾਂ, ਡਾਕਟਰਾਂ ਦਾ ਨਾਲ ਲੈ
ਸੋ ਵੀਰੋ ਤੋਕੜ ਗੱਭਣਾ, ਦੂਜੇ ਸੂਏ ਸੂਣਾ, ਚੈੱਕ ਕਰਵਾ ਕੇ ਲੈ ਕੇ ਜਾਓ।
ਦੂਜੇ ਸੂਏ ਸੁਣਿਆ ਨੇ ਹੁਣ।
ਬਿਆਲੀ ਹਜ਼ਾਰ ਰੁਪਈਆ ਕੀਮਤ ਹੈ ਇਹਦੀ, ਤੇ ਮਾਣ ਤਾਨ ਵੀਰ ਕਹਿੰਦਾ ਮਾੜਾ ਮੋਟਾ ਵਿੱਚੋਂ ਕਰ ਦਾਂਗੇ, ਤੇ ਵੱਡੀ ਬੁੱਢੀ ਬਹੁਤ ਆ।
ਬਾਕੀ ਕੱਦ ਬਹੁਤ ਢਿੱਲੋਂ, ਬਰੀਡ ਵਾਲੀ ਚੰਗੀ ਹੈ, ਮਾੜੀ ਜੀ ਕਿਸੇ ਕੋਲ ਸਾਂਭ ਗਈ ਨਾ ਜਾ ਕੇ, ਬੰਦੇ ਬੇਟੇਲੇ ਦੇ ਕੋਲੋਂ ਆਈ ਵੀ ਆ।
ਠੀਕ ਹੈ, ਠੀਕ ਹੈ। ਸੋ ਦੇਖੋ ਮੂੰਹ ਮੱਥਾ ਚੰਗਾ ਤੇ ਜਿੰਦ ਜਾਨ ਵੈੜ ਦੇ ਬਹੁਤ ਆ। ਬਿਆਲੀ ਹਜ਼ਾਰ ਰੁਪਈਆ ਹੈਗੀ ਇਹਦੀ ਵੈੜ ਦੀ ਕੀਮਤ। ਸੋ ਵੀਰੋ ਆਪਾਂ ਤੁਹਾਨੂੰ ਛੇ ਨਗ ਦਿਖਾ ਦੇ, ਚਾਰ ਵੈੜਾਂ ਤਾਜ਼ਾ ਸੂਈਆਂ, ਤੋਕੜ ਗੱਭਣ ਤੇ ਇੱਕ ਤਾਜ਼ੀ ਸੂਣ ਦੇ ਲਗਭਗ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਕੋਈ ਵੀ ਨਾ ਤੁਹਾਡੇ ਪਸੰਦ ਹੋਵੇ ਆ ਕੇ ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਮੇਰਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਨਿਰਖ ਪਰਖ ਤੁਸੀਂ ਆਪ ਕਰਨੀ ਹੈ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ।